ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਮੈਂ ਬਣਾਉਂਗੀ ਪੋਹੇ ਦੀ ਰੈਸਪੀ। ਬਹੁਤ ਹੀ ਆਪਾਂ ਈਜੀ ਤਰੀਕੇ ਨਾਲ ਪੋਹਾ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਪੋਹਾ ਆਪਾਂ ਕਿਸ ਤਰ੍ਹਾਂ ਬਣਾਵਾਂਗੇ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾ ਕੇ ਬਣਾਵਾਂਗੇ। ਨਾਰਮਲੀ ਮਸਾਲੇ ਪਾ ਕੇ ਇਹ ਪੋਹਾ ਬਣਾਵਾਂਗੇ। ਹਾਂਜੀ, ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਰੈਸਪੀ ਬਣਾਉਣ ਵਾਸਤੇ ਇੱਕ ਬਾਟੀ ਆਪਣੇ ਕੋਲੇ ਹੈਗਾ ਪੋਹਾ। ਹੁਣ ਸਭ ਤੋਂ ਪਹਿਲਾਂ ਤਾਂ ਪੋਹੇ ਨੂੰ ਆਪਾਂ ਧੋ ਲਾਂਗੇ। ਇੱਕ ਇਸ ਤਰ੍ਹਾਂ ਬਰਤਨ ਲੈ ਲਾਂਗੇ ਵੱਡਾ ਤੇ ਹਲਕੇ ਜਿਹੇ ਹੱਥ ਨਾਲ ਇਹਨੂੰ ਧੋਣਾ, ਪੋਹੇ ਨੂੰ ਨੱਪ ਕੇ ਨਹੀਂ ਧੋਣਾ ਹੈਗਾ, ਹਲਕੇ ਜਿਹੇ ਹੱਥ ਨਾਲ। ਜੇ ਜ਼ਿਆਦਾ ਆਪਾਂ ਮਸਲ ਕੇ ਧੋਵਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਪੋਹਾ ਜ਼ਿਆਦਾ ਸੌਫਟ ਹੋ ਜਾਊਗਾ। ਇਸ ਤਰ੍ਹਾਂ ਸਾਰਾ ਕਾਲਾ ਪਾਣੀ ਜੇ ਆਪਾਂ ਸਾਰਾ ਕੱਢ ਦਾਂਗੇ ਤੇ ਜਦੋਂ ਵਾਈਟ ਵਾਈਟ ਪਾਣੀ ਹੋ ਗਿਆ, ਉਦੋਂ ਇਹ ਪੋਹਾ ਸਾਫ਼ ਹੋ ਜਾਊਗਾ। ਦੋ ਤਿੰਨ ਵਾਰੀ ਪਾਣੀ ਦੇ ਨਾਲ ਇਹਨੂੰ ਧੋ ਲਾਂਗੇ। ਪੋਹੇ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਹੈਗਾ ਤੇ ਪਾਣੀ ਆਪਾਂ ਬਿਲਕੁਲ ਇਹਦਾ ਕੱਢਤਾ ਹੈਗਾ। ਹੁਣ ਆਪਾਂ 10 ਮਿੰਟ ਵਾਸਤੇ ਪੋਹੇ ਨੂੰ ਸਾਈਡ ਤੇ ਕਰਕੇ ਰੱਖ ਦਾਂਗੇ, ਪੋਹਾ ਚੰਗੀ ਤਰ੍ਹਾਂ ਫੁੱਲ ਜੂਗਾ। ਹੁਣ ਆਪਾਂ ਇੱਧਰ ਗੈਸ ਤੇ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ 2-3 ਚਮਚ ਪਾ ਦਾਂਗੇ ਸਰੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਕੱਟੇ ਹੋਏ ਆਲੂ ਪਾ ਦਾਂਗੇ। ਦੋ ਆਲੂ ਆਪਾਂ ਚੀਰੇ ਹੈਗੇ ਇਸ ਤਰ੍ਹਾਂ ਬਰੀਕ ਬਰੀਕ। ਇਹਨਾਂ ਨੂੰ ਤੁਸੀਂ ਉਬਾਲ ਕੇ ਵੀ ਲੈ ਸਕਦੇ ਆ ਆਲੂਆਂ ਨੂੰ ਤੇ ਜਾਂ ਇਸ ਤਰ੍ਹਾਂ ਤੁਸੀਂ ਹਲਕਾ ਜਿਹਾ ਫਰਾਈ ਵੀ ਕਰ ਸਕਦੇ ਆ। ਲੋ ਮੀਡੀਅਮ ਤੇ ਆਪਾਂ ਆਲੂਆਂ ਨੂੰ ਫਰਾਈ ਕਰਨਾ ਗਾ। ਜਿੰਨਾ ਚਿਰ ਆਲੂ ਸੌਫਟ ਨਹੀਂ ਹੁੰਦੇ, ਓਨਾ ਚਿਰ ਆਪਾਂ ਫਰਾਈ ਕਰਨਾ। ਚਾਹੇ ਤਾਂ ਤੁਸੀਂ ਇਹਨੂੰ ਢੱਕ ਕੇ ਵੀ ਫਰਾਈ ਕਰ ਸਕਦੇ, ਚਾਹੇ ਤੁਸੀਂ ਐਸੇ ਤਰੀਕੇ ਨਾਲ ਹੀ ਫਰਾਈ ਕਰ ਸਕਦੇ ਹੋ। ਹਾਂਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿਆ। ਦੇਖੋ ਕਿੰਨੇ ਵਧੀਆ ਆਲੂ ਫਰਾਈ ਹੋ ਗਏ। ਆਲੂਆਂ ਨੂੰ ਫਰਾਈ ਕਰਨ ਵਾਸਤੇ ਸਿਰਫ 5 ਮਿੰਟ ਲੱਗੇ ਹੈਗੇ। ਹੁਣ ਆਲੂਆਂ ਨੂੰ ਆਪਾਂ ਕੱਢ ਲਾਂਗੇ। ਹਾਂਜੀ, 10 ਮਿੰਟ ਹੋ ਗਏ ਸੀ ਆਪਣੇ ਪੋਹੇ ਰੱਖੇ ਨੂੰ। ਦੇਖੋ ਪੋਹਾ ਵੀ ਫੁੱਲ ਕੇ ਬਿਲਕੁਲ ਸੈੱਟ ਹੋ ਗਿਆ ਗਾ, ਡਰਾਈ ਡਰਾਈ ਹੋ ਗਿਆ ਗਾ। ਹੱਥ ਦੇ ਨਾਲ ਆਪਾਂ ਇਸ ਤਰ੍ਹਾਂ ਹੁਣ ਕਰ ਦੇਣੀ ਥੋੜਾ ਜਿਹਾ ਇਹਨੂੰ ਸੈੱਟ ਜਿਹਾ ਹੋ ਜਾਊਗਾ। ਦੇਖੋ, ਇਸੇ ਕੜਾਹੀ ਦੇ ਵਿੱਚ ਥੋੜਾ ਜਿਹਾ ਤੇਲ ਆਪਾਂ ਹੋਰ ਪਾ ਲਾਂਗੇ। ਸਰੋਂ ਦੇ ਤੇਲ ਵਿੱਚ ਮੈਂ ਪੋਹਾ ਬਣਾਉਂਗੀ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਕੱਟਿਆ ਹੋਇਆ ਲਸਣ ਪਾ ਦਾਂਗੇ। ਹੁਣ ਪਾ ਦਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। 1-2 ਮਿੰਟ ਵਾਸਤੇ ਇਹਨਾਂ ਨੂੰ ਆਪਾਂ ਸੇਕ ਲਵਾ ਲਾਂਗੇ। ਪਿਆਜ਼ ਤੇ ਹਰੀ ਮਿਰਚ ਹਲਕਾ ਜਿਹਾ ਭੁੰਨ ਲਿਆ। ਹੁਣ ਪਾ ਦਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਤੇ ਟਮਾਟਰ ਨੂੰ ਵੀ ਕੋਈ ਜ਼ਿਆਦਾ ਨਹੀਂ ਭੁੰਨਣਾ, ਬਸ ਥੋੜਾ ਜਿਹਾ ਭੁੰਨਣਾ ਹੈਗਾ। ਟਮਾਟਰ ਨੂੰ ਹਲਕਾ ਜਿਹਾ ਸੇਕ ਲਵਾਇਆ ਹੈਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਥੋੜੀ ਜਿਹੀ ਪਾ ਦਾਂਗੇ ਹਲਦੀ, ਨਮਕ ਪਾਵਾਂਗੇ ਸਵਾਦ ਅਨੁਸਾਰ। ਸਿਰਫ ਥੋੜੀ ਜਿਹੀ ਪਾਵਾਂਗੇ ਪੀਸੀ ਲਾਲ ਮਿਰਚ। ਚਾਹੇ ਤਾਂ ਤੁਸੀਂ ਹਰੀ ਮਿਰਚ ਨਾਲ ਵੀ ਖਾ ਸਕਦੇ ਹੋ ਜਾਂ ਤੁਸੀਂ ਲਾਲ ਮਿਰਚ ਵੀ ਥੋੜੀ ਜਿਹੀ ਐਡ ਕਰ ਸਕਦੇ ਹੋ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਇਹਨਾਂ ਮਸਾਲਿਆਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਮਸਾਲੇ ਚੰਗੀ ਤਰ੍ਹਾਂ ਹੁਣ ਮਿਲਾ ਤੇ ਹੁਣ ਆਪਾਂ ਪਾ ਦਾਂਗੇ ਪੋਹਾ। ਬਹੁਤ ਵਧੀਆ ਇਸ ਤਰੀਕੇ ਨਾਲ ਪੋਹਾ ਬਣਦਾ ਹੈਗਾ, ਸਾਰਿਆਂ ਨੂੰ ਪਸੰਦ ਆਊਗਾ, ਖਾਣ ਵਿੱਚ ਬਹੁਤ ਜ਼ਿਆਦਾ ਇਹ ਟੇਸਟੀ ਬਣਦਾ ਹੈਗਾ ਤੇ ਤੁਹਾਡੀ ਤਾਰੀਫ ਵੀ ਕਰਨਗੇ ਸਾਰਾ ਪਰਿਵਾਰ, ਇੰਨਾ ਵਧੀਆ ਇਹ ਪੋਹਾ ਬਣਦਾ ਹੈਗਾ। ਬਸ ਜਿਹੜੇ ਤਰੀਕੇ ਨਾਲ ਇਹ ਮੈਂ ਪੋਹਾ ਬਣਾਉਣ ਲੱਗੀ ਹਾਂ। ਹੁਣ ਆਪਾਂ ਥੋੜਾ ਜਿਹਾ ਗੈਸ ਨੂੰ ਸਲੋ ਕਰ ਦਿੰਨੇ ਹਾਂ। ਚੰਗੀ ਤਰ੍ਹਾਂ ਹੁਣ ਆਪਾਂ ਮਿਲਾਤਾ ਹੈਗਾ। ਹੁਣ ਆਪਾਂ ਇਹਦੇ ਵਿੱਚ ਹੋਰ ਥੋੜਾ ਜਿਹਾ ਸਮਾਨ ਐਡ ਕਰਦੇ ਹਾਂ। ਥੋੜੀ ਹੈਗੀ ਆ ਭੁੰਨੀ ਹੋਈ ਮੂੰਗਫਲੀ ਤੇ ਜਿਹੜੇ ਆਪਣੇ ਫਰਾਈ ਕੀਤੇ ਹੋਏ ਆਲੂ ਪਾ ਦਾਂਗੇ। ਹੁਣ ਪਾ ਦਾਂਗੇ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਇਹ ਆਪਾਂ ਬਾਅਦ ਚ ਤਾਂ ਪਾਇਆ ਗਾ, ਇਹਦੇ ਨਾਲ ਨਾ ਪੋਹੇ ਦੇ ਵਿੱਚ ਥੋੜਾ ਜਿਹਾ ਕਰੰਚ ਬਣਿਆ ਰਹੂਗਾ। ਬਸ ਥੋੜਾ ਜਿਹਾ ਸੇਕ ਲਵਾਵਾਂਗੇ, ਕੋਈ ਜ਼ਿਆਦਾ ਸੇਕ ਨਹੀਂ ਆਪਾਂ ਲਵਾਉਂਦੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਕਰ ਦਿੰਨੇ ਆ ਮਿਕਸ। ਹੁਣ ਆਪਾਂ ਪਾ ਦਾਂਗੇ ਇੱਕ ਨਿੰਬੂ ਦਾ ਰਸ। ਬਸ ਚੰਗੀ ਤਰ੍ਹਾਂ ਹੁਣ ਇਹਨੂੰ ਆਪਾਂ ਸਾਰੇ ਸਮਾਨ ਨੂੰ ਇੱਕੋ ਜਿਹਾ ਕਰ ਦਿੰਨੇ ਆ। ਸਿਰਫ 10 ਕੁ ਮਿੰਟ ਲੱਗੇ ਆ ਪੋਹਾ ਬਣਾਉਣ ਤੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਜੇ ਤੁਸੀਂ ਆਲੂਆਂ ਨੂੰ ਫਰਾਈ ਨਾ ਕਰਨਾ ਹੋਵੇ ਤਾਂ ਤੁਸੀਂ ਆਲੂਆਂ ਨੂੰ ਉਬਾਲ ਕੇ ਵੀ ਪੋਹੇ ਦੇ ਵਿੱਚ ਐਡ ਕਰ ਸਕਦੇ ਹੋ ਤੇ ਜਾਂ ਤੁਸੀਂ ਫਰਾਈ ਕਰ ਸਕਦੇ ਹੋ। ਵੈਸੇ ਤਾਂ ਫਰਾਈ ਕਰਕੇ ਤੁਸੀਂ ਆਲੂ ਪਾਓਗੇ ਨਾ ਪੋਹੇ ਦੇ ਵਿੱਚ, ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਹਾਂਜੀ, ਪੋਹਾ ਆਪਣਾ ਬਣ ਕੇ ਰੈਡੀ ਹੈ। ਦੇਖੋ ਕਿੰਨਾ ਵਧੀਆ ਖਿਲਿਆ ਖਿਲਿਆ ਜਿਹੜਾ ਪੋਹਾ ਬਣ ਕੇ ਤਿਆਰ ਹੋਇਆ ਹੈਗਾ। ਇੱਕ ਪਲੇਟ ਦੇ ਵਿੱਚ ਆਪਾਂ ਹੁਣ ਕੱਢ ਲੈਣੇ ਪੋਹੇ ਨੂੰ। ਪੋਹੇ ਦੇ ਉੱਪਰ ਆਪਾਂ ਨਮਕੀਨ ਹੁਣ ਥੋੜਾ ਜਿਹਾ ਸਜਾਵਟ ਵਾਸਤੇ ਪਾ ਦਾਂਗੇ ਭੁਜੀਆ ਤੇ ਖਾਣ 'ਚ ਵੀ ਟੇਸਟੀ ਲੱਗੂਗਾ। ਮੇਰੇ ਕੋਲ ਥੋੜਾ ਜਿਹਾ ਮੋਟਾ ਭੁਜੀਆ ਸੀ, ਮੈਂ ਮੋਟਾ ਭੁਜੀਆ ਪਾਤਾ। ਤੁਹਾਡੇ ਕੋਲੇ ਬਰੀਕ ਭੁਜੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਥੋੜ੍ਹੀਆਂ ਜਿਹੀਆਂ ਫਰਾਈ ਕੀਤੀਆਂ ਆਪਾਂ ਬਚਾ ਲਈਆਂ ਸੀ ਮੂੰਗਫਲੀ। ਇੱਕ ਰੱਖ ਦਾਂਗੇ ਆਪਾਂ ਨਿੰਬੂ, ਥੋੜਾ ਜਿਹਾ ਇਹ ਹਰੇ ਕਲਰ ਦਾ ਕੱਚਾ ਜਿਹਾ, ਤੇ ਵੈਸੇ ਰਸ ਇਹਦੇ ਵਿੱਚ ਕਾਫੀ ਆ। ਹਾਂਜੀ, ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਪੋਹਾ ਬਣਾਉਣਾ ਦੱਸਿਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਹਾਂਜੀ, ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।